ਸਾਨੂੰ ਰਣਗੁਰੂ ਜੀ ਨਾਲ ਇਹ ਕੀ ਮਾਮਲਾ ਕਿਸ ਤਰ੍ਹਾਂ ਕੀ ਹੋਇਆ ਕਿ ਡੇਪਰਾ ਨੇ ਇੱਕ ਮਿੰਟ ਤਾਂ ਇਹ ਮੁੰਡਾ ਮਰ ਗਿਆ ਇਹ ਕਿਹਨੂੰ ਜਾ ਕੇ ਤੁਸੀਂ ਕੁੜੀ ਨੇ ਸਾਰਾ ਕਰਵਾਇਆ ਜੋ ਦਿੱਤਾ ਕੁੜੀ ਨੇ ਦਿੱਤਾ ਕਿੰਨੇ ਚਿਰ ਤੋਂ ਰਿਲੇਸ਼ਨ ਸੀ ਚਾਰ ਸਾਲ ਸੀ ਕੀ ਗੱਲਬਾਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਜੀ ਪਤਾ ਹੀ ਨਹੀਂ ਜੀ ਪਹਿਲਾਂ ਪਿੰਡੀ ਵਿਆਹ ਰੋਣਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸ ਨਾਰੀ ਕਰਦੀ ਰਹੀ ਇਹ ਤੋਂ ਠੋਕੀ ਰੱਖਿਆ ਮਰ ਲਈ ਮਜਬੂਰ ਕੀਤਾ ਉਹ ਜਿਦ ਇੱਕ ਵੀ ਜਿਆਦਾ ਸੀ ਹਾਂਜੀ ਐਲਟਸ ਵਗੈਰਾ ਕਰੰਦੀ ਚਾਈਟ ਜੀ ਲੜਕੀ ਦੇ ਘਰ ਉਹਦੇ ਠੋਖੀ ਰਹਿੰਦੇ ਨੇ ਹਾਂਜੀ ਇਹ ਰਹਿੰਦੇ ਕੋਚਰ ਵਗੈਰਾ ਲੜਕੇ ਨੂੰ ਕੀਤਾ ਜਾਂਦਾ ਹਾਂਜੀ ਕਹਿੰਦਾ ਯਾਰ ਪਹਿਲੀ ਅਗਲੀ ਨੇ ਇੱਕ ਕਦਮ ਚੁੱਕਿਆ ਜੀ ਕਿੰਨੀ ਐ ਸੀਗੀ ਸਾਡੇ ਕੋਲ ਮੇਰੀ ਜੀ ਜਿਸ ਵਿਚਾਲੂ ਮੇਰੀ ਉਹ ਲੜਕੀ ਦੀ ਕਿਹੜੀ ਕਿਹਦੇ ਸਰਕਲ ਫਰਮ ਨਹੀਂ ਪਤਾ ਉਹਨੂੰ ਬੜਾ ਹੀ ਸ਼ਰਮ ਆਈ ਇਨਸਾਫ ਚਾਹੀਦਾ ਜ਼ਰੂਰ ਪੁਲਿਸ ਨੇ ਐਫ ਆਈ ਆਰ ਦਸ ਕੇ ਆਈ ਉਹ ਇੱਕ ਜਰੂਰ ਤਾਂ ਇਹਦੀ ਕਾਰਵਾਈ ਹੋਣੀ ਹੈ ਕਾਰਵਾਈ ਬੱਚੇ ਨੂੰ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਦਵਾਈ ਖਾਗੀ ਉਹ ਜਿਹੜੇ ਘਰ ਦੇ ਬਾਹਰ ਗਿਆ ਵੀ ਇਹ ਕੁਝ ਦਿੱਕਤ ਪਤਾ ਨਹੀਂ ਸਰ ਮੈਂ ਵੇਖੀ ਨਹੀਂ ਐਫ ਆਈ ਆਰ ਨਹੀਂ ਤੁਹਾਨੂੰ ਕਿੱਦਾ ਪਤਾ ਲੱਗਾ ਸਰ ਮੋਟੇ ਨੇ ਐਸੋਸੇ ਵੀਡੀਓ ਬਣਾਇਆ ਕੋਈ ਵੀਡੀਓ ਜਦੋਂ ਮੈਂ ਸੁਸਾਇਡ ਕੀਤਾ ਆ ਕਿਤੇ 10-10 ਮੁੰਡੇ ਪੀਨੋ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਾ ਵਾਹੀ ਤੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਆ। ਚਾਹ ਲੜਕੀ ਦੇ ਘਰ ਦੇ ਬਾਹਰ ਹੀ ਆ। ਹਾਂਜੀ ਘਰ ਦੇ ਨਹੀਂ ਪਾਣੀ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਿਆ ਆ। ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਆ? ਸਾਨੂੰ ਕੁੜੀ ਮੰਗ ਹੰਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ। ਆ ਰਣਾ ਦਾ ਇੱਕ ਗੱਲਬਾਤ ਗੱਲਬਾਤ ਸਾਬ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ 25 ਸਾਲ ਦਾ ਸਰ ਮੁੰਡਾ ਹੈ ਕੀ ਕਾਦੀ ਗੱਲ ਸੁਸਾਇਡ ਦੀ ਗੱਲ ਇਹ ਕਿ ਸਾਲ 4 ਸਾਲ ਅਗੇ ਕੁੜੀ ਦੇ ਰਿਲੇਸ਼ਨ ਵਿੱਚ ਰਹਿੰਦੇ ਨੂੰ ਗੱਲਾਂਬਾਤ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੇ ਬਜ਼ੇਰੀਆ ਕਦੇ ਕਿਤੇ ਵਾਰ ਵਾਰ ਘੁੰਮਦੇ ਸੀ ਤੇ ਕੁੜੀ ਨੇ 3 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਹਦੋਂ ਨਾਲ ਕੰਮ ਦੀ ਰਹੀ ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹ ਦੀ ਕਿ ਮੈਂ ਬਾਹ ਜਾਣਾ ਚਾਹੀਦਾ ਦਿਨ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ ਤੇ ਰਿਸ਼ਤੇਦਾਰੋਂ ਕਰਦੇ ਗੱਲ ਦੋਦਾ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਨੂੰ 100 ਆਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮਿਲਦੇ ਨੂੰ ਕਿਹਾ ਇਹਨੇ ਛਦਾਈ ਨਹੀਂ ਸਾਡੇ ਬਣਾਨੇ ਦਵਾਈ ਪੀਣੀ ਸੀ ਸਰ ਤੇ ਰਿਸ਼ਤੇ ਦੀ ਗੱਲ ਹੁੰਦੀ ਪਈ ਸੀ ਕਿ ਸਰ ਘਰ ਸਾਡੇ ਚੱਲਦੀ ਪਈ ਸੀ ਤਾਂ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੇ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਉਲਟ ਸਲਟ ਵੀ ਬੋਲ ਸਕਦੀ ਕਿੰਨੀ ਦੇਰ ਗੱਲ ਚੱਲੀ ਤੇ ਭਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਤੇ ਕੁੜੀ ਦੇ ਇਸ ਤਰ੍ਹਾਂ ਗੱਲਬਾਤ ਕਰਨੀ ਕਿਉਂ ਪਤਾ ਲੱਗਦਾ ਸਰ ਇੰਨਾ ਕਿ ਮੇ ਤਾਂ ਸਕੂਲ 'ਚ ਪੜ੍ਹਦੀ ਸੀ ਉਹ ਤਾਂ ਆਂ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮੇਦਨ ਦੇ ਨੰਬਰ ਕਿਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ ਅੱਜ ਅੱਜ ਕੇ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦਾ ਸਰ ਪੁਲਿਸ ਸਾਡਾ ਕੋਈ ਸਾਥ ਨਹੀਂ ਤੇ ਪੁਲਿਸ ਵੀ ਤੁਹਾਡੇ ਸਾਥ ਨੂੰ ਨਹੀਂ ਸਰ ਕੁਝ ਨਹੀਂ ਕੀਤਾ ਪੁਲਿਸ ਨੇ ਕੀ ਸਮਝ ਇਹਨਾਂ ਦਾ ਸਾਥ ਦਿੱਤਾ ਨਹੀਂ ਸਰ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਿਖਾਈ ਤੁਸੀਂ ਹਾਂਜੀ ਸਰ ਲਿਖਾਈ ਸਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਭਾਜੀ ਸਰ ਅਸੀਂ ਤੁਮਨੇ ਵੀ ਕੁੜੀ ਦੇ ਐਕਸ਼ਨ ਪਿਆ ਜਾਵੇ ਜੋ ਸਾਡੀ ਸਾਡੇ ਦੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਨਾ ਪਰ ਕੁੜੀ ਨੂੰ ਕੁਛ ਨਾ ਕੁਛ ਦੀਆ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਕਿ ਉਹਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾਰ ਦੇ ਨਾਲ ਨਾ ਹੋਵੇ ਹਾਂ ਅਸੀਂ ਇਹ ਚੁੰਨੇ ਸਰ ਕੋਈ ਆਪਸੇ ਤੋਂ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੁਮ ਮੈਂ ਮੈਂ ਹੋਈ ਅਤੇ ਇਸੇ ਕਲੋਂ ਇਹਨਾਂ ਲੜਕੇ ਨੇ ਕੋਈ ਜਿਹੀ ਜਿਹੀ ਚੀਜ਼ ਸਾਡੇ ਤੇ ਤੇ ਲੜਕੇ ਦੇ ਭਰਾ ਦੇ ਬਿਨਾਂ ਤੇ ਪਰਚਾ ਦਰਜ ਕਰਤਾ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਆਂ ਗਾਂ ਜੋ ਵੀ ਤਫ਼ਤੀਸ਼ ਆਉਂਦਾ ਵਾ ਉਹ ਤੁਹਾਨੂੰ ਫਿਰ ਬਾਅਦ ਦੱਸਿਆ ਜਾਏਗਾ ਇਹ 100 108 ਬੀਐਨਐਸ ਇਨਕੁਆਰੀ ਕਿ ਕੀ ਪਤਾ ਲੱਗਾ ਜਨੂਨ ਤੋਂ ਇਨਕੁਆਰੀ ਵੇਖੋ ਜੀ ਇਹ ਤੇ ਤਫ਼ਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਵਾ ਰਹੇ ਹਾਂ ਪਰਚਾ ਦੇਖ ਪੋਸਟਮਾਰਟਮ ਕਰਾ ਰਹੇ ਆਂ ਅੰਮੀ ਜੋ ਵੀ ਅੱਗੇ ਸਾਹਮਣੇ ਆਇਆ ਗੋਲਡ ਸਟੇਜ ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਕੌਣ ਕੀ ਮਿਲੀ ਹੈ ਇਸ ਕਾਰਨ ਕੀ ਬਿਆਹੀ ਕਾਰਨ ਉਹ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨੇ ਦੱਸਿਆ ਤੇ ਉਹਦੇ ਭਰਾ ਨੇ ਵੀ ਇਹਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ ਠੀਕ ਹੈ ਪਰਿਵਾਰ ਵੱਲੋਂ ਕਹਿੰਦੇ ਕਿ ਮਹੀਨੇ ਤੋਂ ਉਹਨਾਂ ਦਾ ਪੇਦਾ ਜਿਹੜਾ ਹੈ ਉਹ ਘਟਿਆਂ ਦੇ ਰਿਹਾ ਸੀ ਨਹੀਂ ਜੀ ਇਸ ਤਰ੍ਹਾਂ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਉਨੀਓ ਕੋਈ ਤਫਤੀਸ਼ ਦਾ 파ੜ ਹੈ ਦੇਖ ਲਾਂਗੇ ਕੀ ਕਾਰਵਾਈ ਕੀਤੀ ਹੈ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਲੜਕੇ ਦੇ ਭਰਾ ਦੇ ਬਿਆਨ ਨਾਲ